Sat shri akal ji, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਆਪਾਂ ਜਾ ਰਹੇ ਹਾਂ ਜੀ, ਜਾਗੋ ਦਾ ਪ੍ਰੋਗਰਾਮ ਸੀ ਅੱਜ, ਆ ਜਾ ਰਹੇ ਹਾਂ ਉੱਥੇ। ਬੱਚੇ ਚਲੇ ਗਏ ਤਿਆਰ ਹੋ ਕੇ ਤੇ ਹੁਣ ਆਪਾਂ ਜਾ ਰਹੇ ਹਾਂ। ਬੱਚੇ ਮੰਮੀ ਨਾਲ ਚਲੇ ਗਏ ਸੀਗੇ। ਆਪਾਂ ਜਦ ਨੂੰ ਪਹੁੰਚੇ ਤਾਂ ਬਟਨਾ ਵੀ ਲੱਗ ਚੁੱਕਿਆ ਸੀਗਾ। ਆਪਾਂ ਲੇਟ ਹੋ ਗਏ ਸੀਗੇ ਘਰੇ, ਕਿਉਂਕਿ ਇਹਨਾਂ ਨੂੰ ਵੀ ਤਿਆਰ ਕਰਕੇ ਤੋਰਨਾ ਸੀ ਤੇ ਬੱਚਿਆਂ ਨੂੰ ਵੀ ਤਿਆਰ ਕਰਨਾ ਸੀ। ਆਪਾਂ ਤਿਆਰ ਹੋਣ ਦੇ ਲੇਟ ਹੋ ਗਏ ਤੇ ਆਪਣੇ ਜਾਣ ਦੇ ਬਸ ਬੱਚੇ ਲੱਗੇ ਸੀਗੇ ਨੱਚਣ, ਤੇ ਉਸ ਤੋਂ ਬਾਅਦ ਜਾਗੋ 'ਤੇ ਹੀ ਆਪਾਂ ਪਹੁੰਚੇ ਸੀ ਸਿੱਧਾ, ਕਿਉਂਕਿ ਬਟਨਾ ਲੱਗ ਚੁ ਲੱਗ ਚੁੱਕਿਆ ਸੀਗਾ ਤੇ ਆਪਾਂ ਬਸ ਫਿਰ ਜਾਗੋ ਇੰਜੋਏ ਕੀਤੀ। ਬਟਨਾ ਇਹਨਾਂ ਨੇ ਬਹੁਤ ਜਲਦੀ ਲਗਾਤਾ ਸੀਗਾ, ਛੇ ਸਾਢੇ ਕੁ ਛੇ ਵਜੇ ਲਗਾਤਾ ਸੀ, ਤਾਂ ਕਰਕੇ ਆਪਾਂ ਗਏ ਸੀ ਸੱਤ ਸਾਢੇ ਸੱਤ ਵਜੇ। ਲੇਟ ਹੋ ਗਏ ਸੀਗੇ ਆਪਾਂ ਘਰੇ, ਕੰਮ ਕੁਮ ਕਰਨੇ ਸੀਗੇ ਤੇ ਬਾਕੀ ਬੱਚਿਆਂ ਨੂੰ ਵੀ ਤਿਆਰ ਕਰਨਾ ਸੀਗਾ, ਬਸ ਤਾਂ ਕਰਕੇ ਲੇਟ ਹੋ ਗਏ ਸੀ।
ਸਾਡੀ ਦਿੱਲੀ ਦਾ ਆਗਰਾ, ਸਾਡੀ ਦਿੱਲੀ ਦਾ ਆਗਰਾ, ਚਾਚੀ ਖੰਡ ਦਾ ਖੇਡਣਾ ਚੱਕ ਲੈ ਜਗਾ, ਚਾਚੀ ਖੰਡ ਦਾ ਖੇਡਣਾ, ਚਾਚੀ ਖੰਡ ਦਾ ਖੇਡਣਾ। ਚਾਚਾ ਸੋ ਗਿਆ ਲੋਈ ਦਾ ਪੱਲਾ ਮਾਰ ਕੇ, ਚਾਚੀ ਨੂੰ ਲੈ ਗਈ ਇੱਲ ਚੱਕ ਕੇ। ਚਾਚਾ ਸੋ ਗਿਆ ਲੋਈ ਦਾ ਪੱਲਾ ਮਾਰ ਕੇ, ਚਾਚੀ ਨੂੰ ਲੈ ਗਈ। ਕੋਈ ਵੱਡਾ ਰਵੇ ਆ ਕੇ। ਆ ਪੀਲੀ ਮਿੱਟੀ ਦਾ ਫੇਰ ਦਿਓ, ਨਾਨਕਿਆਂ ਦਾ ਗੋਬੋ ਬੰਨ ਦਿਓ। ਅੱਜ ਨੇ ਨਾਨਕੇ ਨੱਚਦੇ ਪਏ ਲੱਗਦਾ ਨਾ। ਓਏ ਕੱਢ, ਓਏ ਕੱਢ ਲੋ ਪੀਣ।
ਜਾ ਕੇ ਦਾਦਕੇ ਖੁੱਡ ਵੜ ਗਏ।
ਆ ਗਈ, ਆ ਗਈ, ਆ ਗਈ।
ਓ ਚਾਚਾ ਸੋ ਗਿਆ ਲੋਈ ਦਾ ਪੱਲਾ ਮਾਰ ਕੇ, ਚਾਚੀ ਨੂੰ ਲੈ ਗਈ ਇੱਲ ਚੱਕ ਕੇ।
ਇੰਨਾ ਦਾਦਕੀਆਂ ਦੇ ਮੂੰਹ ਜਾਣੇ ਢਿੱਡ ਬੋਲੇ, ਇੰਨਾ ਦਾਦਕੀਆਂ ਦੇ ਮੂੰਹ ਜਾਣੇ, ਇੰਨਾ ਨਾਨਕੀਆਂ ਨੂੰ ਕਰੋ ਬਲਾਨੋ ਪਾਰ, ਇੰਨਾ ਨਾਨਕੀਆਂ ਨੂੰ ਕਰੋ ਬਲਾਨੋ ਪਾਰ, ਇੰਨਾ ਨਾਨਕੀਆਂ ਦੀ ਰੜਕ ਮੀਰੀ ਬੋਲੇ, ਜਾਣੇ ਢਿੱਡ ਬੋਲੇ, ਇੰਨਾ ਨਾਨਕੀਆਂ ਦੇ ਮੂੰਹ ਜਾਣੇ ਢਿੱਡ ਬੋਲੇ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਵਿਆਹ ਵਿੱਚ ਕਾਹਤੋਂ ਆਈ? ਨੀ ਭਰਿਆ ਪਤੀਲਾ ਪੀ ਗਈ ਦਾਲ ਦਾ, ਭਰਿਆ ਪਤੀਲਾ ਪੀ ਗਈ ਦਾਲ ਦਾ, ਮਰੇ ਤੇਰੀ ਪਕਾਈ ਨੂੰ ਤਾਂ ਕੀ ਆਖੇਗੀ? ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਵਿਆਹ ਵਿੱਚ ਕਾਹਤੋਂ ਆਈ? ਦਾਲ ਪੱਕਾ ਦੀ ਲੱਡੂ ਖਾਣ ਨੂੰ ਲਿਆਈ। ਮਾਮੀ ਅਸਰਾਂ ਕੱਲੀ ਕੱਸ ਤੇ ਕੇ ਪੱਲੀ ਨੀ ਸੋ ਵੱਡੀਆ ਸੋਹਣੀ ਸੋਹਣੀ ਮੁੰਡਿਓ ਜਗੜਾ ਕਿਤਨਾ ਵੇ ਮੁੰਡਿਓ। ਤੇਰਾ ਵਰਿਆ ਮੈਂ ਚੜਿਆ ਕੀ ਕਰਦੇ, ਤੂੰ ਤਾਂ ਤੜਨਾ ਕੀਤੀ ਨੀ, ਪਾਸਾ ਮਾਰ ਕੇ ਲੱਗੀ ਗੋਲ ਦੀ, ਪਾਸਾ ਮਾਰ ਕੇ ਲੱਗੀ ਗੋਲ ਦੀ, ਮੇਰੀ ਸੀ ਕੁੱਟ ਪੀਤੀ ਨੀ ਲਾ ਕੇ ਤੋੜ ਗਈ, ਯਾਰਾਂ ਨਾਲ ਨੀ ਲਾ ਕੇ ਤੋੜ ਗਈ, ਯਾਰਾਂ ਨਾਲ ਨੀ ਲਾ ਕੇ ਤੋੜ ਗਈ। ਤੈਨੂੰ ਅੱਲੜ ਤੇ ਮੁਟਿਆਰਾਂ ਵੀ ਘੱਗਰੇ ਉਹਨਾਂ ਦੇ ਸ਼ਮ ਸ਼ਮ ਕਰਦੇ, ਘੱਗਰੇ ਉਹਨਾਂ ਦੇ ਸ਼ਮ ਸ਼ਮ ਕਰਦੇ, ਲੱਕ ਲੰਮੀਆਂ ਸਲਵਾਰਾਂ, ਨੱਚ ਲੈ ਮੋਰਨੀਏ, ਪਤਾਸੇ ਬਾਰਾਂ, ਨੱਚ ਲੈ ਮੋਰਨੀਏ। ਨੀ ਸਣਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਣਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਣਖੀਏ ਮਾਵਾਂ ਧੀਆਂ ਨੱਚੀਏ। ਕੱਚੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ। ਪੱਤੀ ਮੈਨੂੰ ਪਾਣ ਦਵੇ ਜੁੱਤੀ, ਮੈਂ ਜੁੱਤੀ ਪਾਉਣੀ ਆ। ਮੁੰਡਿਆਰਾਂ ਦੀ ਰਜ਼ਾ ਪਿੱਛੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆਰਾਂ ਦੀ ਰਜ਼ਾ ਪਿੱਛੇ ਤੇਰੀ ਮਾਂ ਖੜਕਾਉਣੀ ਆ।
ਹਾਏ ਹਾਲੇ ਉਮਰ ਨਿਆਣੀ ਮਾਂ ਦੀ ਲਾਡੋ ਨੇ ਪਿੰਡੀਆਂ ਚ ਪਾਤਾ ਪਾਣੀ।
ਨੀ ਜਦੋਂ ਮੁੰਡੇ ਕਰਦਾ ਵਲੀ ਕਦੇ ਵਾਲੇ ਸਿਰਫ ਖਾਲੀ ਮੇਰੇ ਹੱਥ ਚੋਪੜਾ ਗਿਰਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਵੇਖਦੀ ਤੈਨੂੰ ਬੜਿਆ ਵਿਆਹ ਤੋਂ ਉਹ ਵੀ ਵੇਖਦਾ।
ਲੋ ਜੀ, ਆਪਾਂ ਆ ਗਏ ਘਰੇ। ਆ ਦਾਦੀ ਲੈ ਆਈ ਸੀ ਪੁੱਤ ਕੋਟ। ਸਾਢੇ ਦਸ ਦਾ ਟਾਈਮ ਹੋ ਗਿਆ ਜੀ। ਧੁੰਦ ਪੈ ਗਈ। ਅੱਜ ਮੌਸਮ ਖਰਾਬ ਸੀਗਾ, ਬਹੁਤ ਜ਼ਿਆਦਾ ਠੰਡ ਸੀ ਅੱਜ।